ਦੋਵੇਂ ਪੱਕੇ ਦੋਸਤਾਂ ਸਾਹਿਲ ਅਤੇ ਜੌਨ ਮਸੀਹ ਨੂੰ ਫਤਿਹਗੜ੍ਹ ਚੂੜੀਆਂ ਦੇ ਕਬਰਸਤਾਨ 'ਚ ਕੀਤਾ ਸਪੁਰਦ ਖਾਕ। ਅੰਤਮ ਰਸਮਾਂ 'ਚ ਹਰ ਅੱਖ ਹੋਈ ਨਮ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ। ਹਜ਼ਾਰਾਂ ਦੀ ਗਿਣਤੀ 'ਚ ਲੋਕ ਅੰਤਮ ਰਸਮਾਂ 'ਚ ਹੋਏ ਸ਼ਾਮਲ, ਪਰਿਵਾਰ ਨਾਲ ਕੀਤਾ ਦੁੱਖ ਸਾਂਝਾ। ਬੀਤੇ ਦਿਨੀ ਬਟਾਲਾ ਨਜ਼ਦੀਕ ਧੀਰ ਅੱਡੇ ਤੇ ਹੋਏ ਹਾਦਸੇ 'ਚ ਦੋਵਾਂ ਦੋਸਤ ਨੌਜਵਾਨਾਂ ਦੀ ਹੋਈ ਸੀ ਮੌਤ। ਦੋਵੇਂ ਨੌਜਵਾਨ ਦੋ ਦੋ ਭੈਣਾਂ ਦੇ ਇਕਲੌਤੇ ਸਨ ਭਰਾ। ਟੱਰਕ ਡਰਾਇਵਰ ਤੇ ਥਾਣਾ ਸਦਰ ਬਟਾਲਾ ਵਿਖੇ ਹੋਇਆ ਪਰਚਾ ਦਰਜ, ਕਿਹਾ ਐਸਐਚਓ ਸੁਰਿੰਦਰਪਾਲ ਸਿੰਘ ਨੇ।
ਬੀਤੇ ਦਿਨੀ ਫਤਿਹਗੜ੍ਹ ਚੂੜੀਆਂ ਬਟਾਲਾ ਰੋਡ ਧੀਰ ਮੋੜ ਉੱਪਰ ਇੱਕ ਸੜਕ ਹਾਦਸਾ ਵਾਪਰਿਆ ਸੀ, ਜਿਸ ਵਿੱਚ ਫਤਿਹਗੜ੍ਹ ਚੂੜੀਆਂ ਦੇ ਦੋ ਨੌਜਵਾਨਾਂ ਦੀ ਮੌਤ ਹੋ ਗਈ ਸੀ, ਜਿਨ੍ਹਾਂ ਦਾ ਅੱਜ ਫਤਿਹਗੜ੍ਹ ਚੂੜੀਆਂ ਡੇਰਾ ਰੋਡ ਕਬਰਸਤਾਨ ਵਿੱਚ ਜਿਨ੍ਹਾਂ ਨੂੰ ਅੱਜ ਸਪੁਰਦੇ ਖਾਕ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰ ਦਾ, ਸਕੇ ਸੰਬੰਧੀਆਂ ਦਾ ਜਾਂ ਮੁਹੱਲੇ ਵਾਸੀਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਹਰ ਜਿਹੜੀ ਅੱਖ ਹੈ ਇੱਥੇ ਨਮ ਦਿਖਾਈ ਦੇ ਰਹੀ ਹੈ। ਹਰ ਹੀ ਜੋ ਸ਼ਖਸ ਆ ਗਮਗੀਨ ਜਿਹੜਾ ਦਿਖਾਈ ਦੇ ਰਿਹਾ ਤੇ ਵੱਡੀ ਗਿਣਤੀ ਵਿੱਚ ਜਿਹੜੇ ਸਕੇ ਸੰਬੰਧੀ, ਰਿਸ਼ਤੇਦਾਰ, ਪਰਿਵਾਰਕ ਮੈਂਬਰ ਇੱਥੇ ਉਹਨਾਂ ਦੀ ਆਖਰੀ ਜਿਹੜੀਆਂ ਅੰਤਮ ਰਸਮਾਂ ਨੇ ਉਹਨਾਂ ਨੂੰ ਪੂਰਾ ਕਰਨ ਲਈ ਇੱਥੇ ਪਹੁੰਚੇ ਨੇ। ਤੁਸੀਂ ਦੇਖ ਸਕਦੇ ਹੋ ਕਿ ਹਰ ਇੱਕ ਦਾ ਦਿਲ ਮਨ ਜਿਹੜਾ ਦੁਖੀ ਦਿਖਾਈ ਦੇ ਰਿਹਾ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਹਰ ਅੱਖ ਵਿੱਚੋਂ ਜਿਹੜੇ ਆ ਉਹ ਹੰਝੂ ਵਹਿ ਰਹੇ ਨੇ। ਤੇ ਇਹ ਤੁਹਾਨੂੰ ਦੱਸ ਦਈਏ ਕਿ ਦੋਵੇਂ ਹੀ ਜਿਹੜੇ ਨੌਜਵਾਨ ਨੇ, ਜੋ ਕਿ ਮਾਂ-ਬਾਪ ਤੇ ਇਹ ਦੋ ਭੈਣਾਂ ਤੇ ਇਕੱਲੇ ਇਕੱਲੇ ਜਿਹੜੇ ਸੀਗੇ, ਇਹ ਆਪਣੇ ਘਰ ਦਾ ਚਿਰਾਗ ਸਨ ਜੋ ਕਿ ਬੁਝ ਗਿਆ। ਤੇ ਇਹ ਜਿਹੜੇ ਨੌਜਵਾਨ ਸੀ, ਇੱਕ ਦਾ ਨਾਂ ਸਾਹਿਲ ਤੇ ਦੂਸਰੇ ਦਾ ਨਾਂ ਜੌਨ ਸੀਗਾ ਤੇ ਦੋਵੇਂ ਹੀ ਜਿਹੜੇ ਦੋਸਤ ਸੀਗੇ ਤੇ ਜਿਨ੍ਹਾਂ ਦੀ ਸੜਕ ਹਾਦਸੇ 'ਚ ਮੌਤ ਹੋਈ ਤੇ ਅੱਜ ਫਤਿਹਗੜ੍ਹ ਚੂੜੀਆਂ ਕਬਰਸਤਾਨ ਵਿੱਚ ਉਹਨਾਂ ਨੂੰ ਸਪੁਰਦੇ ਖਾਕ, ਅੰਤਮ ਰਸਮਾਂ ਜਿਹੜੀਆਂ ਉਹਨਾਂ ਦੀਆਂ ਪੂਰੀਆਂ ਕੀਤੀਆਂ ਜਾ ਰਹੀਆਂ ਤੇ ਮਾਹੌਲ ਬਹੁਤ ਗਮਗੀਨ ਹੈ। ਹਰ ਅੱਖ ਨਮ ਦਿਖਾਈ ਦੇ ਰਹੀ ਹੈ, ਹਰ ਇੱਕ ਦੀ ਅੱਖਾਂ ਵਿੱਚ ਜਿਹੜੇ ਨੇ ਉਹ ਹੰਝੂ ਦਿਖਾਈ ਦੇ ਰਹੇ ਨੇ ਤੇ ਵੱਡੀ ਗਿਣਤੀ ਵਿੱਚ ਹਰ ਇੱਕ ਘਰ ਵਿੱਚੋਂ ਜਿਹੜਾ ਵਾ ਉਹਨਾਂ ਦੇ ਅੰਤਮ ਰਸਮਾਂ ਵਿੱਚ ਜਿਹੜਾ ਜੀ ਆ ਇੱਥੇ ਪਹੁੰਚਿਆ ਹੋਇਆ ਹੈ। ਤੇ ਤੁਸੀਂ ਖਾਸ ਕਰਕੇ ਇਹ ਜਿਹੜੇ ਇੱਥੇ ਦੇ ਬਾਸ਼ਿੰਦੇ ਨੇ, ਵਸਨੀਕ ਨੇ, ਇੱਥੇ ਵਿੱਚ ਉਹਨਾਂ ਦੀ ਅੰਤਮ ਰਸਮਾਂ ਵਿੱਚ ਇੱਥੇ ਸ਼ਾਮਲ ਹੋਏ ਨੇ। ਤੁਹਾਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਫਤਿਹਗੜ੍ਹ ਚੂੜੀਆਂ ਦੇ ਦੋ ਨੌਜਵਾਨ ਜਿਨ੍ਹਾਂ ਦੀ ਉਮਰ 20 ਦੇ ਕਰੀਬ ਸੀ, ਉਹਨਾਂ ਦੀ ਬੀਤੇ ਦਿਨੀ ਫਤਿਹਗੜ੍ਹ ਚੂੜੀਆਂ ਬਟਾਲਾ ਰੋਡ ਧੀਰ ਮੋੜ ਉੱਤੇ ਸੜਕ ਹਾਦਸੇ 'ਚ ਮੌਤ ਹੋਈ ਸੀ, ਜਿਨ੍ਹਾਂ ਦਾ ਅੱਜ ਕਬਰਸਤਾਨ 'ਚ ਅੰਤਮ ਰਸਮਾਂ ਜਿਹੜੀਆਂ ਨੇ ਉੱਥੇ ਪੂਰੀਆਂ ਕੀਤੀਆਂ ਜਾ ਰਹੀਆਂ ਤੇ ਪਰਿਵਾਰਾਂ ਦਾ, ਰਿਸ਼ਤੇਦਾਰਾਂ ਦਾ, ਸਕੇ ਸੰਬੰਧੀਆਂ ਦਾ, ਮੁਹੱਲਾ ਵਾਸੀਆਂ ਦਾ, ਸ਼ਹਿਰ ਵਾਸੀਆਂ ਦਾ ਇੱਥੇ ਰੋ ਰੋ ਕੇ ਬੁਰਾ ਹਾਲ ਹੈ। ਹਰ ਅੱਖ ਜਿਹੜੀ ਹੈ ਇੱਥੇ ਨਮ ਦਿਖਾਈ ਦੇ ਰਹੀ ਹੈ।
ਸਾਡਾ ਬੇਟਾ ਸੀ, ਭਤੀਜਾ ਸੀ, ਕੱਲਾ ਕੱਲਾ ਸਾਡਾ ਸੀ।
ਕੀ ਨਾਂ ਸੀ?
ਜੌਨ, ਜੌਨ ਸੀ। ਉਹਦਾ ਐਕਸੀਡੈਂਟ ਹੋ ਗਿਆ ਤੇ ਮਤਲਬ ਇਹ ਸਾਡੇ ਤੋਂ ਸਹਾਰਿਆ ਨਹੀਂ ਗਿਆ ਤੇ ਜਿਹਦੇ ਨਾਲ ਸਾਨੂੰ ਲਾਸ਼ ਮਿਲੀ ਹੈ ਤੇ ਸਾਡੇ ਨਾਲ ਬਹੁਤ ਧੱਕਾ ਹੋਇਆ।
ਮੇਰਾ ਨਾਮ ਵਾਰਿਸ ਆ ਤੇ ਮੇਰਾ ਯਾਰ ਦੋਸਤ ਯੂਨਸ। ਬਹੁਤ ਹੀ ਦੁਖਦਾਈ ਘਟਨਾ ਹੋਈ ਹੈ ਕਿ ਉਹਦੇ ਬੇਟੇ ਦਾ ਤੇ ਇੱਕ ਜੌਨ ਆ, 2 ਨੰਬਰ ਵਾਰਡ ਤੋਂ ਰਿੰਕੂ ਦਾ ਬੇਟਾ, ਦੋਵਾਂ ਦਾ ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ ਤੇ ਬਹੁਤ ਹੀ ਦੁਖਦਾਈ ਖਬਰ ਆ। ਪਰਿਵਾਰ ਦੇ ਵਿੱਚ ਰਿੰਕੂ ਦੀਆਂ ਵੀ ਦੋ ਬੇਟੀਆਂ ਸੀ ਤੇ ਇੱਕ ਬੇਟਾ ਸੀ, ਯੂਨਸ ਦੀਆਂ ਵੀ ਦੋ ਬੇਟੀਆਂ ਤੇ ਇੱਕ ਬੇਟਾ ਸੀ। ਤੇ ਇਕੱਲੇ ਇਕੱਲੇ ਸੀ ਦੋਵੇਂ ਹੀ ਤੇ ਦੋਵਾਂ ਦੀ ਬਹੁਤ ਦੋਸਤ ਸੀ ਤੇ ਹਾਦਸੇ ਦੇ ਵਿੱਚ ਬਹੁਤ ਭਿਆਨਕ ਮੌਤ ਹੋਈ ਆ। ਬਹੁਤ ਦੁੱਖ ਦੀ ਖਬਰ ਆ। ਥੋੜੀ ਦੇਰ ਹੋਈ ਸੀ ਯੂਨਸ ਨੂੰ ਵੀ ਦੁਬਈ ਵਿੱਚ ਕੰਮ ਕਰਦਿਆਂ ਤੇ ਵਾਪਸ ਆਉਣਾ ਪਿਆ 8 ਮਹੀਨਿਆਂ ਬਾਅਦ ਹੀ।
ਦੁਖਦਾਈ ਘਟਨਾ ਹੈ। ਦੋਨੇ ਬੱਚੇ ਜਿਹੜੇ ਸੀਗੇ ਜੀ, ਜਵਾਨੀ ਦੇ ਦਹਿਲੀਜ਼ ਤੇ ਪੈਰ ਰੱਖਿਆ ਸੀਗਾ ਔਰ ਦੋਵੇਂ ਤਿਆਰੀਆਂ ਕਰ ਰਹੇ ਸੀ ਆਪਣੀ ਅਗਲੀ ਸਟੱਡੀ ਵਾਸਤੇ, ਆਪਣੇ ਕੈਰੀਅਰ ਵਾਸਤੇ, ਕਿ ਅਚਾਨਕ ਇਹੋ ਜਿਹਾ ਭਾਣਾ ਵਾਪਰਿਆ। ਦੋਨਾਂ ਦੇ ਪਰਿਵਾਰ ਬਹੁਤ ਨਹਾਇਤ ਸ਼ਰੀਫ ਤੇ ਬਹੁਤ ਚੰਗੇ ਇਨਸਾਨ। ਉਹ ਦੋਨਾਂ ਬੱਚਿਆਂ ਦੀ, ਦੋ ਭੈਣਾਂ ਨੇ, ਦੋਵਾਂ ਦੀਆਂ ਭੈਣਾਂ, ਦੋਵੇਂ ਬੱਚੇ ਜਿਹੜੇ ਬੜੇ ਨੇਕ ਸੀਗੇ। ਇਹ ਘਟਨਾ ਨੂੰ ਭੁਲਾਇਆ ਨਹੀਂ ਜਾ ਸਕਦਾ, ਲੇਕਿਨ ਉਹੀ ਹੈ ਕਿ ਪਰਮਾਤਮਾ ਦਾ ਜੋ ਵੀ ਪਲਾਨ ਹੈ, ਉਹਦੇ ਅੱਗੇ ਇਨਸਾਨ ਹਮੇਸ਼ਾ ਝੁਕਦਾ ਹੈ। ਔਰ ਅੱਜ ਜਿੰਨੀ ਵੀ ਦੁਨੀਆ ਆਈ ਹੈ, ਸਾਰੇ ਉਸੇ ਭਾਣੇ ਨੂੰ ਮੰਨਦੇ ਹੋਏ ਉਹਦੇ ਅੱਗੇ ਝੁਕੇ ਨੇ, ਕਿਉਂਕਿ ਇਹਦੇ ਅੱਗੇ ਕਰ ਕੁਝ ਨਹੀਂ ਸਕਦਾ। ਸਿਰਫ ਪਰਮਾਤਮਾ ਅੱਗੇ ਅਰਦਾਸ ਕਰ ਸਕਦੇ ਹਾਂ ਕਿ ਪ੍ਰਭੂ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਔਰ ਪਿੱਛੇ ਜੀਆਂ ਨੂੰ ਜਿਹੜਾ ਹੈ ਉਹ ਬਹੁਤ ਸਾਰਾ ਹੌਸਲਾ ਦੇਵੇ ਤਾਂ ਜੋ ਇਸ ਦੁੱਖ ਨੂੰ ਸਹਿਣ ਕਰ ਸਕਣ।
ਉਹਨਾਂ ਦੀ ਏਡੀ ਵੱਡੀ ਟ੍ਰੈਜਡੀ ਸੀ ਵੀ ਹਰ ਬਸ਼ਿੰਦਾ ਘਰ ਦਾ ਇੱਥੇ ਅੱਜ ਮੌਜੂਦ ਸੀ ਤੇ ਹਰ ਇੱਕ ਦੀਆਂ ਅੱਖਾਂ ਨਮ ਸੀ।
ਦੋਨੇ ਬੱਚੇ ਜਿਹੜੇ ਨੇ, ਬਹੁਤ ਇਹਨਾਂ ਨੇ ਪਿਆਰ ਵੀ ਪਾਇਆ, ਕਿਉਂਕਿ ਇਹਨਾਂ ਦੇ ਪਰਿਵਾਰਾਂ ਨੇ ਵੀ ਬਹੁਤ ਪਿਆਰ ਪਾਇਆ, ਇੱਕ ਦੂਸਰੇ ਦੇ ਨਾਲ ਮੇਲ ਵਰਤਨ। ਔਰ ਸਿਆਣੇ ਕਹਿੰਦੇ ਨੇ ਵੀ ਜਦੋਂ ਜੇ ਕਿਸੇ ਦੀ ਦੌਲਤ ਵੇਖਣੀ ਆ ਤੇ ਉਹ ਕਬਰਸਤਾਨ ਦੇ ਵਿੱਚ ਜਾਂ ਮੜੀਆਂ ਦੇ ਵਿੱਚ ਵੇਖੋ। ਅੱਜ ਤੁਸੀਂ ਵੇਖਿਆ ਕਿ ਇਹਨਾਂ ਦਾ ਪਿਆਰ, ਇਹਨਾਂ ਦੀ ਮੁਹੱਬਤ, ਇਹਨਾਂ ਦਾ ਜੀਣਾ ਕਿਸ ਤਰੀਕੇ ਦਾ ਸੀ ਕਿ ਅੱਜ ਬਹੁਤ ਸਾਰੀ ਦੁਨੀਆ, ਕੋਈ ਵੀ ਮੁਹੱਲੇ ਦੇ ਵਿੱਚੋਂ, ਤਿੰਨ ਚਾਰ ਸਾਡੀਆਂ ਵਾਰਡਾਂ ਨੇ, ਇਹਨਾਂ ਦੇ ਵਿੱਚੋਂ ਕੋਈ ਵੀ ਅਜਿਹਾ ਇਨਸਾਨ ਨਹੀਂ ਜਿਹੜਾ ਆਪਣਾ ਘਰ ਛੱਡ ਕੇ ਨਹੀਂ ਆਇਆ। ਸ਼ਹਿਰ ਦੇ ਸਾਡੇ ਸਾਰੇ ਨੁਮਾਇੰਦੇ, ਜਿੰਨੇ ਵੀ ਪ੍ਰਧਾਨ ਨੇ, ਸਾਡੇ ਪ੍ਰਧਾਨ ਨਵਤੇਜ ਜੀ ਆਪਣੀ ਟੀਮ ਦੇ ਨਾਲ, ਸਾਰੇ ਕੌਂਸਲਰ ਸਾਹਿਬਾਨ ਜਿਹੜੇ ਨੇ ਪਹੁੰਚੇ ਨੇ। ਔਰ ਇਹਦਾ ਸਬੂਤ ਹੈ ਕਿ ਇਹਨਾਂ ਦਾ ਬਹੁਤ ਇੱਕ ਦੂਸਰੇ ਨਾਲ ਪਿਆਰ ਮੁਹੱਬਤ ਸੀਗਾ ਔਰ ਚੰਗਾ ਜੀਵਨ ਸੀਗਾ।
ਇਹ ਘਾਟਾ ਤਾਂ ਨਹੀਂ ਪੂਰਾ ਹੋ ਸਕਦਾ, ਦੁੱਖ ਸਾਂਝਾ ਕਰਨ ਲਈ ਸਾਰੇ ਲੋਕੀ ਪਹੁੰਚੇ।
ਸਾਰੇ ਦੁੱਖ ਸਾਂਝਾ ਕਰਨ ਵਾਸਤੇ ਪਹੁੰਚੇ ਨੇ ਤਾਂ ਜੋ ਇਹ ਹੌਸਲਾ ਆਉਂਦੇ ਆਉਂਦੇ ਸਮਾਂ ਲੱਗਣਾ, ਲੇਕਿਨ ਇਹ ਹੈ ਕਿ ਜਦੋਂ ਦੁੱਖ ਕਹਿੰਦੇ ਨੇ ਵੰਡਿਆ ਘਟਦਾ ਹੈ। ਔਰ ਅੱਜ ਮੈਂ ਸਮਝਦਾ ਹਾਂ ਕਿ ਇੰਨੇ ਲੋਕਾਂ ਨੂੰ ਵੇਖ ਕੇ ਇਸ ਪਰਿਵਾਰ ਦਾ ਥੋੜ੍ਹਾ ਜਿਹਾ ਮਨੋਬਲ ਵਧਿਆ ਕਿ ਸਾਰੀ ਦੁਨੀਆ, ਸਾਡਾ ਮੁਹੱਲਾ, ਸਾਡੀਆਂ ਵਾਰਡਾਂ, ਸਾਡੇ ਭੈਣ ਭਰਾ, ਸਾਡੇ ਰਿਸ਼ਤੇਦਾਰ ਸਾਡੇ ਨਾਲ ਨੇ ਔਰ ਇਹੋ ਹੀ ਉਹਨਾਂ ਲਈ ਹੌਸਲੇ ਦੀ ਇੱਕ ਵੱਡੀ ਨਿਸ਼ਾਨੀ।
ਮੈਂ ਕਾਉਂਸਲਰ ਵਾਰਡ ਨੰਬਰ 2 ਫਤਿਹਗੜ੍ਹ ਚੂੜੀਆਂ ਦਾ। ਇਹ ਦੋ ਵਾਰਡ ਦੇ ਵਿੱਚ ਦੋ ਜਿਹੜੇ ਬੱਚੇ ਸੀ, ਯਾਰ ਦੋਸਤ ਸੀ, ਬਹੁਤ ਧੱਕਾ ਹੋਇਆ, ਜਿਹੜਾ ਬਹੁਤ ਮਾੜਾ ਹੋਇਆ। ਮੈਂ ਬਹੁਤ ਦੁਖੀ ਹਾਂ ਇਸ ਗੱਲ ਲਈ। ਸਾਡੇ ਪਰਿਵਾਰ ਹੈ, ਸਾਡੇ ਗੁਆਂਢ ਸੀਗੇ, ਇੱਕ 13 ਵਾਰਡ ਦਾ ਸੀ। ਇਸ ਤਰ੍ਹਾਂ ਹੈ, ਬਹੁਤ ਬੜੀ ਮਾੜੀ ਗੱਲ ਹੋਈ ਹੈ। ਪਰਮਾਤਮਾ ਇਹਨਾਂ ਨੂੰ ਆਪਣਾ ਮਾਫ ਬਖਸ਼ੇ।
ਸਭ ਨੂੰ ਜੈ ਮਸੀਹ ਦੀ। ਮੈਂ ਫਤਿਹਗੜ੍ਹ ਚੂੜੀਆਂ ਕਬਰਸਤਾਨ ਦੇ ਵਿੱਚ ਖੜਾ ਹਾਂ। ਜਿਹੜੀਆਂ ਦੋ ਮੌਤਾਂ, ਐਕਸੀਡੈਂਟ ਇੰਨਾ ਜ਼ਬਰਦਸਤ ਹੋਇਆ ਕਿ ਸਾਰੀ ਦੁਨੀਆ ਤਰਾਸ ਤਰਾਸ ਕਰ ਰਹੀ ਹੈ ਔਰ ਵੇਖ ਕੇ ਰਿਹਾ ਨਹੀਂ ਗਿਆ। ਇੰਨੀ ਦੁਨੀਆ, ਇੰਨੇ ਲੋਕ ਇਹਨਾਂ ਦੇ ਹਮਦਰਦੀ, ਇਹਨਾਂ ਦਾ ਦੁੱਖ ਵੰਡਾਉਣ ਵਾਸਤੇ ਕਬਰਸਤਾਨ ਵਿੱਚ ਪਹੁੰਚੇ ਆ। ਇਹ ਬਹੁਤ ਹੀ ਖਤਰਨਾਕ ਘਟਨਾ ਵੇਖੀ ਹੈ ਜਿਹੜੀ ਸਾਡੀ ਜ਼ਿੰਦਗੀ ਦੇ ਵਿੱਚ ਆਈ ਹੈ। ਮੈਂ ਬੇਨਤੀ ਕਰਦਾ ਇੱਕ ਇੱਕ ਨੂੰ, ਇਹਨਾਂ ਵਾਸਤੇ ਆਪਣੀ ਅਰਦਾਸ ਕਰੋ, ਪ੍ਰਾਰਥਨਾ ਕਰੋ ਤਾਂ ਕਿ ਪ੍ਰਮਾਤਮਾ ਇਹਨਾਂ ਦੇ ਪਰਿਵਾਰ ਨੂੰ ਤਸੱਲੀ ਇਤਮੀਨਾਨ ਬਖਸ਼ੇ ਤਾਂ ਜੋ ਇਹ ਆਪਣਾ ਨਵਾਂ ਜੀਵਨ ਜਿਹੜਾ ਉਹ ਸ਼ੁਰੂ ਕਰ ਸਕਣ। ਇਹ ਭੁੱਲ ਤੇ ਨਹੀਂ ਸਕਦੀ, ਇਹ ਘਾਟ ਪੂਰੀ ਤਾਂ ਨਹੀਂ ਹੋ ਸਕਦੀ, ਲੇਕਿਨ ਫਿਰ ਵੀ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਨੂੰ ਸਹਿਣ ਦਾ ਬਲ ਬਖਸ਼ਣ, ਇਹ ਭਾਣਾ ਬਖਸ਼ਣ ਤਾਂ ਜੋ ਇਹ ਤਸੱਲੀ ਦੇ ਨਾਲ ਆਪਣੇ ਪਰਿਵਾਰ ਨੂੰ ਪਾਲ ਸਕਣ। ਇਹ ਦੁੱਖ ਕਦੀ ਮੁੱਕ ਨਹੀਂ ਸਕਦਾ, ਇਹ ਜ਼ਿੰਦਗੀਆਂ ਭੁੱਲ ਨਹੀਂ ਸਕਦੀਆਂ, ਕਿਉਂਕਿ ਇੰਨਾ ਤਗੜਾ ਐਕਸੀਡੈਂਟ ਆ ਕਿ ਇੱਕ ਇੱਕ ਬੱਚੇ ਦੇ ਟੋਟੇ ਹੋ ਗਏ ਔਰ ਇੰਨਾ ਦਰਦਨਾਕ ਵੇਖ ਵੇਖ ਕੇ ਰੂਹ ਕੰਬਦੀ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹਨਾਂ ਵਾਸਤੇ ਪ੍ਰਾਰਥਨਾ ਔਰ ਅਰਦਾਸ ਕੀਤੀਆਂ ਜਾਣ। ਧੰਨਵਾਦ।
ਮਿਤੀ 9/9/25 ਨੂੰ ਧੀਰ ਮੋੜ ਥਾਣਾ ਸਦਰ ਦੀ ਹੱਦ 'ਚ ਇੱਕ ਟਰੱਕ ਤੇ ਮੋਟਰਸਾਈਕਲ ਦਾ ਐਕਸੀਡੈਂਟ ਹੋਇਆ, ਜਿਸ ਵਿੱਚ ਮੋਟਰਸਾਈਕਲ ਤੇ ਸਵਾਰ ਸਾਹਿਲ ਸਨ of Yunus ਮਸੀਹ ਦਾ ਮੌਕੇ ਤੇ ਮੌਤ ਹੋ ਗਈ ਤੇ ਜੌਨਸਨ ਸਨ of Rinku Fatehgarh Churian the hospital ਪੁੱਜ ਕੇ ਮੌਤ ਹੋ ਗਈ, ਜਿਸ ਤੇ ਮੁਦਈ ਦੇ ਬਿਆਨ ਦਰਜ ਕਰਕੇ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।